ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਹੁਣ ਸਵਾਲ ਇਹ ਖੜ੍ਹਾ ਹੁੰਦਾ, ਜੋ Canada ਦੇ ਹਾਲਾਤ ਨੇ, ਕੀ ਅਸੀਂ ਇਹ ਮੰਨੀਏ ਕਿ ਪੰਜਾਬੀਆਂ ਲਈ Canada ਦੇ ਰਾਹ ਬੰਦ ਨੇ? ਕਿਉਂਕਿ Canada ਨੇ ਬੰਦ ਨਹੀਂ ਕੀਤੇ, Canada ਨੇ Study ਵੀਜ਼ਾ ਬੰਦ ਨਹੀਂ ਕੀਤਾ। ਕੀ ਪੰਜਾਬੀ Canada ਜਾਣਗੇ ਜਾਂ ਨਹੀਂ? ਦੂਸਰਾ, ਕਿਹਨਾਂ ਵਿਦਿਆਰਥੀਆਂ ਨੂੰ Canada ਜਾਣਾ ਚਾਹੀਦਾ ਤੇ ਕਿਹਨਾਂ ਨੂੰ ਬਿਲਕੁਲ ਨਹੀਂ ਜਾਣਾ ਚਾਹੀਦਾ, ਇਹ ਸਾਨੂੰ ਸਮਝਾਉਣ ਦੀ ਲੋੜ ਹੈ ਸਾਡੇ ਵਿਦਿਆਰਥੀਆਂ ਨੂੰ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਬਹੁਤ ਸਾਰੇ ਵਿਦਿਆਰਥੀ ਉੱਥੇ ਨੇ, ਉਹਨਾਂ ਦੇ ਭੈਣ ਭਰਾ ਇੰਡੀਆ 'ਚ ਨੇ, ਉਹ ਉਹਨਾਂ ਦੇ ਸੁਨੇਹੇ ਦਾ ਇੰਤਜ਼ਾਰ ਕਰ ਰਹੇ ਨੇ। ਪਰ ਮੈਂ ਚਾਹੂੰਗਾ ਤੀਰਥ ਜੀ, ਤੁਸੀਂ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਹੋ, ਕਿਹੜੇ ਵਿਦਿਆਰਥੀ ਹੁਣ Canada ਜਾਣ, ਕਿਹੜੇ ਨਾ ਜਾਣ, ਵੱਖ-ਵੱਖ ਤਰਕ, ਲੌਜਿਕ। ਔਰ ਇਹ ਵੀ ਮੈਂ ਜ਼ਰੂਰ ਕਹੂੰਗਾ ਵਿਦਿਆਰਥੀਆਂ ਨੂੰ, ਹੁਣ ਉਹੀ ਵਿਦਿਆਰਥੀ Canada ਜਾਣ ਜਿਨ੍ਹਾਂ ਨੇ ਉੱਥੇ ਜਾ ਕੇ ਕਾਲਜ ਨਹੀਂ ਬਦਲਣਾ। ਆਹ 70,000 ਵਾਲਿਆਂ ਦੀ ਗਲਤੀ ਨਹੀਂ ਕਰਨੀ, ਕਾਲਜ ਨਾ ਬਦਲਿਓ, ਉੱਥੇ ਜਾ ਕੇ ਪੜ੍ਹਾਈ ਕਰਿਓ, ਕਾਰਾਂ ਦੇ ਪਿੱਛੇ ਨਾ ਪਈਓ ਵੀ ਜਾ ਕੇ ਕਾਰਾਂ ਲੈ ਲਈਏ। ਪੜ੍ਹਾਈ ਕਰੋ, Part Time ਕੰਮ ਲੱਭੋ ਔਰ ਇੱਥੋਂ ਕੋਈ ਨਾ ਕੋਈ ਹੁਨਰ ਜ਼ਰੂਰ ਸਿੱਖ ਕੇ ਜਾਓ। ਪਰ ਸਲਾਹ ਤੀਰਥ ਜੀ ਦੀ ਲਵਾਂਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਤੀਰਥ ਜੀ, ਹੁਣ ਕਿਹੜੇ ਕਿਹੜੇ ਵਿਦਿਆਰਥੀ ਜਾਣ, ਜਰਾ ਤੁਸੀਂ ਜ਼ਰੂਰ ਇਨਪੁਟ ਪਾਓ।
ਤੇ ਮੈਂ ਸਰ ਸਭ ਤੋਂ ਪਹਿਲਾਂ ਨਾ ਇੱਕ ਐਗਜ਼ਾਮਪਲ ਦੇ ਕੇ ਬੱਚਿਆਂ ਨੂੰ ਕਹੂੰਗਾ, ਥੋੜ੍ਹਾ ਜਿਹਾ ਹੋਮਵਰਕ ਆ ਜ਼ਰੂਰ ਕਰ ਲਿਓ। ਪਹਿਲਾ ਹੋਮਵਰਕ ਤਾਂ ਇਹ ਚੀਜ਼ ਆ, YouTube ਦੀਆਂ ਪੁਰਾਣੀਆਂ ਵੀਡੀਓਜ਼ ਦੇਖੋ, ਚਾਹੇ ਸਾਡੀਆਂ ਦੇਖੋ, ਚਾਹੇ ਕਿਸੇ ਹੋਰਾਂ ਦੀਆਂ ਦੇਖੋ, ਮੈਂ ਤਾਂ ਕਹਿੰਦਾ ਚੰਗੀ ਤਰ੍ਹਾਂ ਰਿਸਰਚ ਕਰ ਲਿਓ, ਥੋੜ੍ਹੇ ਜਿਹੇ ਘੰਟੇ ਆਪਣੀ ਜ਼ਿੰਦਗੀ ਦੇ ਦੇ ਦਿਓ ਫੈਸਲਾ ਲੈਣ ਨੂੰ। ਸਰ, ਕੋਈ ਸਮਾਂ ਸੀਗਾ Canada ਜਾਣਾ ਇੰਨਾ ਜ਼ਿਆਦਾ ਔਖਾ ਹੋ ਗਿਆ ਸੀ ਨਾ, ਲਾਈਵ ਸ਼ੋਅ ਲਾਉਂਦੇ ਸੀ ਸਰ, ਇਹ ਉਹ ਚੀਜ਼ ਨਾ ਬਹੁਤ ਜ਼ਿਆਦਾ ਮੈਂ ਕਹੂੰਗਾ ਕਿ ਇਸ ਵੇਲੇ ਮੈਂ ਕਹੂੰਗਾ ਫੁਕਰੀ ਵੀ ਲੱਗਦੀ ਆ, ਜਾਂ ਇਸ ਵੇਲੇ ਇਹ ਵੀ ਚੀਜ਼ ਲੱਗਦੀ ਝੂਠ ਲੱਗਦਾ। ਸਰ, 1 ਘੰਟੇ ਦੇ ਸ਼ੋਅ ਦੇ ਵਿੱਚ ਨਾ 1000 ਕਾਲ, 1500 ਕਾਲ ਵੱਜਦੀ ਸੀਗੀ। ਮੈਨੂੰ ਆਈ ਹੋਈ ਆ ਸਰ, ਔਨ ਮੇਰੇ ਤੋਂ ਰਿਕਾਰਡ ਸੀਗਾ ਕਿ ਬੰਦਾ ਕਹਿੰਦਾ ਸੀ ਯਾਰ ਕਿੱਦਾਂ ਹੈਂਡਲ ਕਰਨੀ ਆ, ਮਤਲਬ ਕਿ ਉਹ ਚੀਜ਼ਾਂ ਦਾ ਕਿ ਬੱਚੇ ਸੀ ਇੰਨੇ ਕੁ ਜ਼ਿਆਦਾ ਸੀ ਕਿ ਅਸੀਂ ਜਾਣਾ ਹੀ ਜਾਣਾ ਹੈਗਾ, ਕਿਉਂਕਿ Canada ਉਸ Time ਸਾਰਿਆਂ ਨੂੰ ਵੀਜ਼ਾ ਨਹੀਂ ਦਿੰਦਾ ਸੀਗਾ। Canada ਬਹੁਤ ਸਖਤੀ ਦੇ ਨਾਲ ਫਾਈਲਾਂ ਚੈੱਕ ਕਰ ਕਰ, ਮੈਂ ਤਾਂ ਕਹੂੰਗਾ ਗੈਪ ਚੈੱਕ ਕਰ, ਕੋਰਸ ਚੈੱਕ ਕਰ, ਕੱਲੀ ਕੱਲੀ ਫਾਈਨੈਂਸ਼ੀਅਲ ਐਬਿਲਿਟੀ ਚੈੱਕ ਕਰ, ਤੁਹਾਡੀਆਂ SOP check ਕਰ, ਫਿਰ ਵੀਜ਼ਾ ਦਿੰਦਾ ਪਿਆ ਸੀਗਾ। ਅੱਜ ਜਦੋਂ ਤੋਂ ਸਰ Canada ਸੌਖਾ ਵੀਜ਼ਾ ਦੇਣਾ ਸ਼ੁਰੂ ਕੀਤਾ, ਉਦੋਂ ਤੋਂ ਇਹ ਸਵਾਲ ਆਉਣੇ ਸ਼ੁਰੂ ਹੋ ਗਏ ਜੀ, ਜਾਂ ਬੱਚਿਆਂ ਨੂੰ ਮੈਂ ਨਹੀਂ ਜਾਂਦਾ। ਮੈਂ ਇੱਕੋ ਗੱਲ ਕਹਿਣਾ ਚਾਹੂੰਗਾ, ਸਮਾਂ ਇੱਕੋ ਜਿਹਾ ਨਹੀਂ ਰਹਿਣਾ। ਯਾਦ ਕਰੋਗੇ ਇੱਕ ਚੀਜ਼ ਨੂੰ ਦੁਬਾਰਾ, ਮੇਰਾ ਕੰਮ ਹੈ ਉਹਦਾ, ਸੋ ਪਰ ਫੈਸਲਾ ਤੁਸੀਂ ਲੈਣਾ ਕਿ ਯਾਦ ਕਰੋਗੇ Canada ਦਾ ਵੀਜ਼ਾ ਕੋਈ ਹਾਂ ਕੋਈ ਚੀਜ਼ ਸੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗੱਲ ਹੈਗੀ ਆ। ਤੇ ਮੈਂ ਪਹਿਲੀ ਗੱਲ ਤਾਂ ਹੋਮਵਰਕ ਤੁਸੀਂ ਆਪ ਕਰਨਾ ਹੈ ਕਿ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ। ਦੂਜੀ ਚੀਜ਼ ਮੈਂ ਕਹਿ ਦੇਵਾਂ, ਜੇ ਓਪਰਚੁਨਿਟੀ ਦੀ ਗੱਲ ਕਰੋ, ਸੋ Canada ਦੇ ਵਿੱਚ ਬੇਟਾ ਜੇ ਪੰਜਾਬੀ ਐਡੀ ਵੱਡੀ ਗਿਣਤੀ 'ਚ ਗਏ ਆ ਨਾ, ਸੋ ਉਹਦੇ ਪਿੱਛੇ ਵੀ ਕੋਈ ਰੀਜ਼ਨ ਆ, ਡੈਫੀਨੇਟਲੀ ਓਪਰਚੁਨਿਟੀਜ਼ ਹੈਗੀਆਂ, ਬਟ ਕਮੀ ਇੱਥੇ ਆ ਸਿਰਫ ਜਿਹੜਾ ਕਾਮਯਾਬ ਬੰਦੇ ਦੀ ਵੀਡੀਓ ਘੱਟ ਆਉਂਦੀ ਆ, ਜਿਹੜਾ ਬੱਚਾ ਹਜੇ ਸਟਰਗਲਿੰਗ ਫੇਸ ਤੇ ਉਹਦੀ ਵੀਡੀਓ ਜ਼ਿਆਦਾ ਜਿਹੜੀ ਕੀ ਆ ਦਿਖਾਈ ਜਾਂਦੀ ਆ। ਤੀਜੀ ਚੀਜ਼ ਹੈਗੀ ਆ, ਇਸ ਵੇਲੇ ਉਸ ਬੱਚੇ ਨੂੰ Canada ਨਹੀਂ ਜਾਣਾ ਚਾਹੀਦਾ ਜਿਹੜਾ ਮੈਂ ਤਾਂ ਕਹੂੰਗਾ ਇੱਕ ਭੇਡ ਚਾਲ ਕਰਕੇ ਚੱਲਾ ਕਿ ਮੇਰਾ ਮਾਸੀ ਦਾ ਮੁੰਡਾ, ਮਾਮੇ ਦਾ ਮੁੰਡਾ ਜੀ, ਉਹ ਬੀਚ ਤੇ ਖੜ੍ਹੇ ਹੋ ਕੇ ਫੋਟੋਆਂ ਪਾਉਂਦਾ, ਜਾਂ ਮੇਰੇ ਕਲਾਸਮੇਟਸ ਵੀ ਅੜੀਆਂ ਇੰਨੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ 'ਤੇ ਫੋਟੋ ਪਾਉਂਦੇ। Canada ਸੋਹਣਾ ਬਹੁਤ ਆ ਜੀ, ਉਹ ਫੋਟੋਆਂ ਪਾਉਂਦੇ ਆ, ਇਸ ਲਈ ਮੈਂ ਜਾਣਾ ਹੀ ਜਾਣਾ ਹੈਗਾ ਵਾ। ਉਹ ਬੱਚੇ ਨੂੰ ਇਸ ਵੇਲੇ ਉਹ ਇੰਸਟਾਗ੍ਰਾਮ 'ਤੇ ਕੀ ਰੀਲ ਮੈਂ ਵੀ ਪਾਵਾਂ ਡੌਜ ਗੱਡੀ ਦੇ ਖੜ੍ਹੇ ਮੂਹਰੇ ਹੋ ਕੇ, ਉਹ ਬੱਚੇ ਨੂੰ ਇਸ ਵੇਲੇ ਜ਼ਰੂਰ ਰੁਕਣਾ ਚਾਹੀਦਾ। ਬਟ ਹਾਂ ਜਾਵੇ, ਮੈਂ ਕਹਿੰਦਾ ਰੀਲ ਪਾਵੇ, ਵਧੀਆ ਗੱਲ ਆ ਆਪਣੀਆਂ ਕਾਮਯਾਬੀ ਅਪਰਚੂਨਿਟੀ ਦੀਆਂ, ਪਰ ਨਾਲ ਉਹਦੇ ਸ਼ਰਤਾਂ ਵੀ ਹੈਗੀਆਂ। ਸ਼ਰਤਾਂ ਪਤਾ ਕਿਹੜੀਆਂ ਸਰ? ਜੇ ਤਾਂ ਪੜ੍ਹਨਾ, ਜੇ ਪੜ੍ਹਾਈ ਨਾਲ ਕੰਪਰੋਮਾਈਜ਼ ਨਹੀਂ ਕਰਨਾ, ਜੇ ਉਹ ਤਿਆਰ ਹੈਗਾ ਵਾ 2 ਤੇ 3 ਜਾਂ 4 ਦਿਨ ਕਾਲਜ ਜਾਣ ਨੂੰ, ਉਹਨੇ ਉਸ ਕਾਲਜ ਨਹੀਂ ਜਾਣਾ ਜਿਹੜਾ ਸਿਰਫ ਇੱਕ ਦਿਨ ਪੜ੍ਹਾ ਰਿਹਾ। ਇੱਕ ਦਿਨ ਪੜ੍ਹਾਉਣ ਵਾਲਾ ਕਾਲਜ ਤੁਸੀਂ ਆਪ ਸਮਝ ਲਓ ਕੀ ਬੱਚਾ ਕਰੇਗਾ ਮੇਰਾ ਪਲੱਸ 2 ਵਾਲਾ ਬੱਚਾ। ਬੇਟਾ ਇਹ ਉਹ ਗਲਤੀਆਂ ਹੋ ਜਾਣਗੀਆਂ ਜਿਹੜੇ ਆਲਰੇਡੀ ਹੁਣ ਬੱਚਿਆਂ ਨੇ ਕੀਤੀਆਂ ਹੋਈਆਂ। ਸੋ ਮੁੱਦਾ ਇਹੀ ਆ, ਪੜ੍ਹਾਈ ਨੂੰ ਤਵੱਜੋ ਦੇਣੀ ਹੈਗੀ ਆ, ਪੜ੍ਹਨਾ ਹੈਗਾ ਵਾ, ਟੈਕਨੀਕਲੀ ਕੋਰਸਸ ਕਰਨੇ ਆ, ਇੱਥੋਂ ਜਾ ਕੇ ਕੋਰਸ ਨਹੀਂ ਚੇਂਜ ਕਰਨੇ ਉੱਥੇ ਜਾ ਕੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਗਲਤੀਆਂ ਕੀਤੀਆਂ। ਇੰਜੀਨੀਅਰਿੰਗ ਦੇ course, technical course, health sector ਦੇ ਕੋਰਸਸ ਗਏ, ਜਾਂਦਿਆਂ ਨੇ change, general art and science ਆਪਾਂ ਕੋਰਸ ਲੈਣਾ, ਜਨਰਲ ਬਿਜ਼ਨਸ ਕੋਰਸ ਲੈਣਾ, ਸੌਖੇ ਸੌਖੇ ਕੋਰਸਸ ਲੈਣੇ, ਲੈ ਲਏ ਉੱਥੇ ਜਾ ਕੇ ਬੱਚਾ ਅੱਜ ਫਸਿਆ ਵਾ, ਕਿਉਂਕਿ ਇਸ ਵੇਲੇ ਫਸਿਆ ਬੱਚਾ ਜਿਹੜਾ ਕੀ ਹੈ ਵੀਡੀਓ ਜਿਹੜਾ ਕੀ ਆ ਬਣਾ ਰਿਹਾ। ਸੋ ਇਸ ਲਈ ਮੈਂ ਬੱਚਿਆਂ ਨੂੰ ਕਹੂੰਗਾ ਆਹ ਚੀਜ਼ ਤੁਸੀਂ ਆਪ ਡਿਫਾਈਨ ਕਰਨੀ ਆ। ਦੂਜੀ ਗੱਲ ਹੈਗੀ ਆ, ਪੇਰੈਂਟਸ ਨੂੰ ਵੀ ਮੈਂ ਕਹੂੰਗਾ ਬੱਚੇ ਨੂੰ ਆਪਣੇ ਇੱਥੇ ਜੇ ਜਾਣਾ ਭੇਜਣਾ ਚਾਹੁੰਦੇ ਆ, ਤੁਸੀਂ ਵੀ ਚੈੱਕ ਕਰਨੀ ਆ ਆਪਣਾ ਸਾਰਾ ਕੁਝ ਕਿ ਬੱਚਾ ਤੁਹਾਡਾ ਉੱਥੇ ਕਿ ਜਿਹੜਾ ਕੀ ਆ ਖਾਸ ਤੌਰ 'ਤੇ Part Time jobs ਦੇ ਨਾਲ ਨਾਲ ਪੜ੍ਹਾਈ ਹੈਂਡਲ ਕਰ ਸਕਦਾ। ਉਹਦੇ ਵਾਸਤੇ ਬੱਚਿਆਂ ਦੇ ਸਾਹਮਣੇ ਸ਼ਰਤ ਰੱਖੋ ਕਿ ਉਹਨੂੰ 3 ਮਹੀਨੇ, ਮਹੀਨਾ, 2 ਮਹੀਨਾ, 3 ਮਹੀਨੇ ਜ਼ਰੂਰ ਇੱਥੇ Part Time ਬੱਚਾ ਕੰਮ ਕਰੇ, ਦੋਨੋਂ ਚੀਜ਼ਾਂ ਹੈਂਡਲ ਕਰੇ, ਘਰ ਹੈਂਡਲ ਕਰੇ, then ਜਿਹੜੀਆਂ ਕਿ ਡਿਸਾਈਡ ਕਰੋ। ਬਾਕੀ ਗੱਲ ਮੈਂ ਕੱਲ੍ਹ ਗੱਲ ਕਰਾਂ, ਕਿਉਂਕਿ ਬਹੁਤ ਸਾਰੇ ਕਮੈਂਟ ਸਾਨੂੰ ਵੀ ਵੱਜਦੇ, ਇਹਨਾਂ ਦਾ ਤਾਂ ਕੰਮ ਹੈ, ਇਹਨਾਂ ਨੇ ਤਾਂ ਤੋੜ ਮਰੋੜ ਕੇ ਪੇਸ਼ ਕਰਦੇ ਆ। ਉਹ ਸਾਡਾ ਸਟਾਈਲ ਲਾ ਲਓ ਯਾਰ, ਕਦੀ ਅੱਜ ਦੀ ਡੇਟ 'ਚ ਪ੍ਰੋਬਲਮ ਨੂੰ ਹਮੇਸ਼ਾ ਓਪਰਚੁਨਿਟੀ ਦੇਖਿਆ ਮੈਂ ਤਾਂ ਕਹਿੰਦਾ ਪ੍ਰੋਬਲਮ ਆਉਂਦੀ ਹਮੇਸ਼ਾ ਹੱਲ ਲੈ ਕੇ ਆਉਂਦੀ। ਜੇ ਪ੍ਰੋਬਲਮ ਆਉਂਦੀ ਆ ਨਾ, ਹਮੇਸ਼ਾ ਸਾਡੇ ਬਿਹਤਰੀ ਵਾਸਤੇ ਆਉਂਦੀ ਆ। ਜੇ Canada ਨੇ ਸਖਤੀ ਕੀਤੀ ਆ ਨਾ, ਸੋ ਮੈਂ ਇਹਨੂੰ ਸ਼ਲਾਘਾ ਦੇ ਰੂਪ 'ਚ ਦੇਖ ਰਿਹਾ, ਕਿਉਂਕਿ ਇਹ ਤੁਹਾਡੇ ਬੱਚੇ ਦੀ ਜ਼ਿੰਦਗੀ ਬਣ ਗਈ ਮੰਨ ਕੇ ਚੱਲੋ, ਕਿਉਂਕਿ ਸਖਤੀ ਕਰ ਗਿਆ। ਕਿਉਂਕਿ ਕਹਿੰਦੇ ਨਾ ਪੁਰਾਣੇ ਸਮੇਂ ਦੇ ਵਿੱਚ ਵੀ ਬੱਚਾ ਜਦੋਂ ਕੰਮ ਕਰਦਾ ਸੀ ਨਾ, ਜਾਂ ਸ਼ੌਂਕ ਨਾਲ ਕਰਦਾ ਸੀ ਜਾਂ ਮਾਪਿਆਂ ਦੀ ਸਖਤੀ ਨਾਲ ਕਰਦਾ ਸੀ। ਇਸ ਵੇਲੇ ਸਖਤੀ ਕਿਹਨੇ ਕਰਤੀ? ਮਾਪਿਆਂ ਦਾ ਰੋਲ Canada ਪਲੇ ਕਰ ਰਿਹਾ ਜੀ। ਉਹ Private Colleges ਦਾ ਕੰਮ ਖਤਮ ਕਰਤਾ, ਬੱਚੇ ਜਿਹੜੇ ਕਿ ਇਸ ਵੇਲੇ ਪੜ੍ਹਾਈ 'ਚੋਂ ਸ਼ਾਰਟਕਟ ਮਾਰ ਰਹੇ ਸੀ ਉਹ ਕੰਮ ਖਤਮ ਕਰ ਦਿੱਤਾ ਹੈਗਾ। ਸੋ ਇਹ ਲੌਂਗ ਟਰਮ ਵਾਸਤੇ ਬੱਚੇ ਨੋ ਡਾਊਟ ਇਸ ਵੇਲੇ ਪਰੇਸ਼ਾਨ ਆ। ਆਹ ਜਿਹੜੇ ਬੱਚੇ ਇਹ ਵੀ ਜਿਹੜੇ ਇਸ ਵੇਲੇ ਸਟਕ ਹੋਏ, ਇਹਨਾਂ ਨੇ ਵੀ ਨਿਕਲ ਜਾਣਾ ਯਾਰ, ਫਿਕਰ ਨਾਟ। Canada ਵਾ, ਤੁਸੀਂ ਦੇਖਿਓ ਕੋਈ ਨਾ ਕੋਈ ਸੋਲੂਸ਼ਨ ਨਿਕਲ ਜਾਣੇ, ਸਾਰਾ ਕੁਛ ਆ। ਬੱਚਿਆਂ ਨੂੰ ਸਿਰਫ ਲੋੜ ਆ ਪੋਜ਼ੀਟਿਵ ਰਹਿਣ ਦੀ। ਤੇ ਨਵੇਂ ਬੱਚੇ ਨੂੰ ਵੀ ਮੈਂ ਕਹੂੰਗਾ, ਕਿ ਨਵੇਂ ਬੱਚੇ ਨੂੰ ਵੀ ਅੱਜ ਮੈਂ ਕਹਿਣਾ ਚਾਹੂੰਗਾ, ਜੇ ਸਮੇਂ ਦੀ ਦੇਰੀ ਕਰਦੇ ਜਾਵਾਂਗੇ, ਕਿਤੇ ਨਾ ਕਿਤੇ ਅਸੀਂ ਮੌਕਾ ਖੁੰਝ ਨਾ ਜਾਈਏ ਸਰ। ਬਾਕੀ ਮੈਂ ਮੇਰੇ ਕਾਰੋਬਾਰ ਨਾਲ ਰਿਲੇਟ ਨਾ ਕਰੋ, ਤੁਹਾਡਾ ਪਰਸਨਲ ਡਿਸੀਜਨ ਹੈਗਾ। Canada ਦੇ ਜੇ ਇੰਨਾ ਮਾੜਾ ਹੁੰਦਾ, ਸਾਡੇ ਉੱਥੇ ਪੰਜਾਬੀ ਥੋੜ੍ਹੀ ਗਿਣਤੀ ਨਹੀਂ ਆ, ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਨਾ ਰਾਜਿਆਂ ਵਾਲੀ ਜ਼ਿੰਦਗੀ ਜਿਹੜੀ ਜੀਂਦੇ ਆ। ਪਰ ਮਾੜੀ ਗੱਲ ਪਤਾ ਕੀ ਆ, ਸਾਡਾ ਪੰਜਾਬੀ ਪਤਾ ਕੀ ਕਹਿ ਰਹਿੰਦਾ, ਜਦੋਂ ਤੂੰ ਕੋਈ ਪੁੱਛਣਾ ਹੁੰਦਾ, ਜਦੋਂ ਬਹੁਤ ਸੈੱਟ ਹੁੰਦਾ। ਇੱਕ ਵੀਡੀਓ ਸਰ ਵਾਇਰਲ ਹੋਈ, ਮੈਂ ਅੱਜ ਉਹ 'ਤੇ ਜ਼ਿਕਰ ਕਰਨਾ ਚਾਹੂੰਗਾ, ਮੇਰੇ ਉਹ ਬੜੇ ਦਿਲ ਦੇ ਵਿੱਚ ਗੱਲ ਆ। ਸਾਡੇ ਪੰਜਾਬੀ ਸਤਿਕਾਰਯੋਗ ਮਤਲਬ ਕਿ ਸਾਡੇ ਬਜ਼ੁਰਗ ਆ, ਵਾਹਿਗੁਰੂ ਵਧੀਆ ਰੱਖਣ ਸਾਰਾ ਕੁਝ। ਸਰ ਉਹ ਕਹਿੰਦੇ ਆ ਕਿ ਸ਼ਰਤੀਆ ਗੱਲ ਹੈ, ਬੱਚੇ ਨਵੇਂ ਘਰ ਨਹੀਂ ਲੈ ਸਕਦੇ। ਸਰ ਇੱਦਾਂ ਕਿੱਦਾਂ ਹੋ ਸਕਦਾ? ਆਪ ਉਹਨਾਂ ਨੇ ਘਰ ਲਏ, ਕਹਿੰਦੇ ਜੀ ਸਾਡੇ ਹੈਗੇ ਆ ਜੀ 2 3 4 ਘਰ ਅਸੀਂ ਲਏ ਹੋਏ ਆ ਜੀ। ਯਾਰ ਇਹ ਵੀ ਲੈ ਲੈਣਗੇ ਯਾਰ। ਸਾਡਾ ਕੰਮ ਐਜ਼ ਏ, ਮੈਂ ਤਾਂ ਕਹੂੰਗਾ ਵੱਡਿਆਂ ਦਾ ਕੰਮ ਕੀ ਹੁੰਦਾ, ਜੇ ਆਪਾਂ ਪਹਿਲਾਂ ਹੀ ਆਪਾਂ ਨਿਆਣੇ ਨੂੰ ਕਹਿਣਾ ਸ਼ੁਰੂ ਕਰ ਦੇਣਗੇ, ਪੁੱਤ ਤੇਰੇ ਕੋਲ ਤਾਂ ਹੋ ਹੀ ਨਹੀਂ ਸਕਦਾ, ਤੂੰ ਤਾਂ ਕਰ ਹੀ ਨਹੀਂ ਸਕਦਾ, ਨਿਆਣਾ ਕੀ ਕਰੂਗਾ? ਨਿਆਣਾ ਢੇਰੀ ਢਾਹ ਕੇ ਉੱਥੇ ਬਹਿ ਜਾਊਗਾ। ਤੇ ਉਹੀ ਕਦੇ ਵੱਡਾ ਭਰਾ ਮਾਪੇ ਪੇ ਉੱਥੋਂ ਕਵੇ ਪਿੱਠ ਤੇ ਥਾਪੀ ਦੇ ਕੇ, ਪੁੱਤ ਤੇਰੇ ਪਿੱਛੇ ਮੈਂ ਖੜ੍ਹਾ, ਕਰ ਦੇਖੀਂ ਕਿੱਦਾਂ ਨਹੀਂ ਹੁੰਦਾ। ਸਰ ਕਿੱਦਾਂ ਬੱਚਾ ਹਾਰ ਜਾਊਗਾ ਸਾਡਾ? ਸੋ ਅਸੀਂ ਬੱਚਿਆਂ ਨੂੰ ਚੰਦ ਵਿਊ ਕਰਕੇ, ਮੈਂ ਤਾਂ ਕਹੂੰਗਾ ਸਿਰਫ ਵਿਊਜ਼ ਕਰਕੇ ਇਸ ਵੇਲੇ ਨੈਗੇਟਿਵ ਬਣਾ ਰਹੇ ਹਾਂ। ਸੋ ਮੈਂ ਤਾਂ ਕਹੂੰਗਾ ਕਿ YouTube ਦੀ ਕੋਈ ਇੱਕ ਵੀਡੀਓ ਦੇਖ ਕੇ ਫੈਸਲਾ ਨਾ ਲਿਆ ਕਰੋ, Instagram ਦੀ ਛੋਟੀ ਜ਼ਿੰਦਗੀ 90 ਸੈਕਿੰਡ ਦੀ ਜ਼ਿੰਦਗੀ ਤੋਂ ਫੈਸਲਾ ਨਾ ਲਿਆ ਕਰੋ ਕਿ ਹੁਣ ਇਹ ਜਿਹੜੀਆਂ ਕੀ ਚੀਜ਼ਾਂ ਉੱਥੇ ਚੱਲ ਰਹੀਆਂ, ਫੈਸਲਾ ਤੁਸੀਂ ਲੈਣਾ। Canada ਦੀ ਇਸ ਵੇਲੇ ਇੱਕੋ ਇੱਕ ਸ਼ਰਤ ਆ, ਪੜ੍ਹਾਈ, ਪੜ੍ਹਾਈ ਵਿੱਚ ਚੰਗੇ ਨੰਬਰ, ਚੰਗੀ Job, ਬਿਲਕੁਲ ਤੁਸੀਂ ਵੀ ਤੇ ਆਪਣੇ ਤੁਹਾਡੇ ਬੱਚਿਆਂ ਦੇ ਸੁਪਨੇ ਜ਼ਰੂਰ ਪੂਰੇ ਹੋਣਗੇ। ਤੇ ਮੈਂ ਤਾਂ ਇੱਕ ਹੋਰ ਬੱਚਿਆਂ ਨੂੰ ਵੀ ਇਸ ਵੀਡੀਓ 'ਚ ਇੱਕ ਸਲਾਹ ਦੇਣੀ ਚਾਹੂੰਗਾ, ਲੌਂਗ ਟਰਮ ਵਿਜ਼ਨ ਲੈ ਕੇ ਜਾਓ ਕਿ ਆਪਣੇ ਵਪਾਰ ਕਰਨੇ ਆ। ਇਹ ਵੀ ਗੱਲ ਸੱਚਾਈ ਆ, ਜੇ Canada 'ਚ ਸਿਰਾ ਲਾਉਣਾ, ਜੇ Canada 'ਚ ਐਨ ਇੱਕ ਵਾਰੀ ਪੂਰੀ ਬੱਲੇ ਬੱਲੇ ਕਰਾਉਣੀ ਆ ਤੇ ਆਪਣਾ ਵਪਾਰ ਕਰਨਾ ਚਾਹੁੰਦਾ, ਤੇ ਵਪਾਰ could be ਐਨੀ, ਕੋਈ ਵੀ ਵਪਾਰ ਹੋ ਸਕਦਾ, ਕੁਛ ਵੀ ਕਰਨਾ। ਸੋ ਇਹ ਲਈ ਪ੍ਰੈਸ਼ਰ ਨਹੀਂ ਪਾਉਣਾ, ਪਰ ਰੋਡ ਮੈਪ ਆਪਣੇ ਜ਼ਰੂਰ ਬਣਾਉਂਦੇ ਚੱਲੋ ਤਾਂ ਕਿ ਵਾਹਿਗੁਰੂ ਕਰੇ ਸਿਰਾ ਜ਼ਰੂਰ ਲੱਗੇ। ਸੋ ਇੱਕੋ ਹੀ ਕੈਟਾਗਰੀ ਮੈਂ ਤਾਂ ਕਹੂੰਗਾ ਕਿ ਮੇਰੇ ਕੋਲ ਕੋਈ ਸਕਿੱਲ ਨਹੀਂ, ਮੇਰੇ ਤੋਂ Part Time jobs ਨਹੀਂ ਹੋਣੀਆਂ, ਮੈਨੂੰ ਬੈਠੇ ਬਿਠਾਏ ਨੂੰ ਜਾਂ ਕੋਈ ਫੈਸਿਲਿਟੀਆਂ ਚਾਹੀਦੀਆਂ ਜਾਂ ਕੁਛ ਵੀ ਚੀਜ਼ਾਂ ਕਹਿ ਲਓ, ਕਿ ਉਹ ਬੱਚਾ ਇਸ ਵੇਲੇ ਜ਼ਰੂਰ ਜਾਂ ਚਕਾਚੌਂਧ ਜਾਂ ਭੇਡ ਚਾਲ ਵਾਲਾ ਇੰਸਟਾਗ੍ਰਾਮ ਦੀ ਜ਼ਿੰਦਗੀ 90 ਸੈਕਿੰਡ ਤੋਂ ਪ੍ਰਭਾਵਿਤ ਹੋ ਕੇ ਜਾਣਾ ਚਾਹੁੰਦਾ, ਉਹਨੂੰ ਰੁਕਣਾ ਜ਼ਰੂਰ ਚਾਹੀਦਾ, ਉਹ ਗ੍ਰੈਜੂਏਸ਼ਨ ਕਰਕੇ ਜਾਵੇ। ਨਹੀਂ ਤਾਂ ਦੂਸਰੇ ਬੱਚੇ ਨੂੰ ਡੈਫੀਨੇਟਲੀ ਜਿਹੜਾ ਕੀ ਆ ਅੱਜ ਦੀ ਡੇਟ ਵਿੱਚ ਵੀ ਇਸ ਇਮੀਗ੍ਰੇਸ਼ਨ ਦੀਆਂ ਇਸ ਵੇਲੇ ਜੋ ਲੀਨੀਐਂਟ ਹੋਇਆ ਹੋਇਆ Canada, ਉਹਦੇ ਵਾਸਤੇ ਜ਼ਰੂਰ ਜਾਣਾ ਚਾਹੀਦਾ। ਇੱਕੋ ਹੀ ਸੁਨੇਹਾ, Private college pay after ਵੀਜ਼ੇ ਦੇ ਵਿੱਚ ਨਹੀਂ ਜਾਣਾ ਅੱਜ ਦੀ ਡੇਟ ਵਿੱਚ, ਇਹ ਮੇਰਾ ਪਰਸਨਲ ਵਿਜ਼ਨ ਆ। Public ਕਾਲਜ, ਸਰਕਾਰੀ ਕਾਲਜ ਆਪਣੀਆਂ ਰਿਕੁਆਇਰਮੈਂਟਾਂ ਘਟਾਤੀਆਂ। ਸਰਕਾਰੀ ਕਾਲਜ, ਸਰਕਾਰੀ University, ਵਧੀਆ course, technical, health care related, engineering ਦੇ ਰਿਲੇਟਡ, ਹੋਰ ਬਹੁਤ ਸਾਰੇ ਵਧੀਆ ਜਿਹੜੇ ਕੋਰਸਸ ਹੈਗੇ ਉਹਨਾਂ ਦੇ ਵਿੱਚ ਜਾਣਾ ਚਾਹੀਦਾ। ਤੇ ਬਹੁਤ ਸਾਰੀਆਂ ਹੋਰ ਵੀ ਆਪਸ਼ਨਸ ਹੈਗੀਆਂ ਜੋ ਕੇਸ ਟੂ ਕੇਸ ਵੇਰੀ ਕਰਨਗੀਆਂ। ਸੋ ਜ਼ਰੂਰ ਮੈਂ ਉਮੀਦ ਕਰਦਾ ਤੁਹਾਡਾ ਫੈਸਲਾ ਤੁਸੀਂ ਸੋਚ ਸਮਝ ਕੇ ਇੱਕ 90 ਸੈਕਿੰਡ ਦੀ ਸ਼ਾਰਟ ਵੀਡੀਓ ਦੇਖ ਕੇ ਡਿਸਾਈਡ ਨਹੀਂ ਕਰੋਗੇ, ਆਪ ਹੋਮਵਰਕ ਕਰੋਗੇ ਤੇ ਆਪ ਫੈਸਲਾ ਲਓਗੇ।
ਚਲੋ, ਬਹੁਤ ਹੀ ਇੰਪੋਰਟੈਂਟ ਗੱਲਾਂ ਕੀਤੀਆਂ ਨੇ ਤੀਰਥ ਜੀ ਨੇ। 85578 85578, ਕੋਈ ਵੀ ਸਵਾਲ ਤੁਹਾਡੇ ਜ਼ਿਹਨ 'ਚ ਹੈ, ਜ਼ਰੂਰ ਗੱਲ ਕਰੋ, ਹੋਰ ਜਾਣਕਾਰੀ ਲਓ। ਧੰਨਵਾਦ।